ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਗਰੀਬ ਦਾ ਪੁੱਤ ਦਿਹਾੜੀਆਂ ਕਰ ਕਰਕੇ ਤੇ ਆਪਣੀ ਮਿਹਨਤ ਕਰਕੇ ਜਦੋਂ ਨੌਕਰੀ ਤੇ ਲੱਗ ਜਾਂਦਾ ਫੌਜ ਵਿੱਚੋਂ, ਇਹ ਵੀਰ ਜਦੋਂ ਆਪਣੇ ਘਰ ਆਉਂਦਾ ਤਾਂ ਪਰਿਵਾਰ ਦੇਖੋ ਕਿੰਨਾ ਖੁਸ਼ ਆ। ਇਸ ਵੀਰ ਨੂੰ ਦੇਖ ਕੇ ਪਰਿਵਾਰ ਨੂੰ ਦੇਖੋ ਦੁੱਗਣੀ ਖੁਸ਼ੀ ਹੋ ਜਾਂਦੀ ਆ। ਜਦੋਂ ਪਰਿਵਾਰ ਬਹੁਤ ਮਾੜੇ ਸਮੇਂ ਵਿੱਚ ਗਰੀਬੀ ਦੇਖਦਾ ਤਾਂ ਪਰਿਵਾਰ ਇੱਕ ਗੱਲ ਮਿੱਥ ਲੈਂਦਾ ਵੀ ਬਹੁਤ ਮਿਹਨਤ ਕਰਕੇ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਦੀ ਹਿੰਮਤ ਵੀ ਰੱਖਦਾ। ਦੋਸਤੋ, ਇਸ ਫੌਜੀ ਵੀਰ ਦਾ ਪਰਿਵਾਰ ਇਸ ਸਮੇਂ ਦੇਖੋ ਕਿੰਨੇ ਕਿੰਨੇ ਪਿਆਰ ਦੇ ਨਾਲ ਇਸ ਵੀਰ ਦਾ ਸਵਾਗਤ ਕਰ ਰਹੇ ਨੇ। ਦੋਸਤੋ, ਦੇਖੋ ਸਾਰਾ ਪਰਿਵਾਰ ਕਿੰਨਾ ਖੁਸ਼ ਆ। ਪਰਿਵਾਰ ਨੇ ਫੌਜੀ ਵੀਰ ਦੀ ਆਉਣ ਦੀ ਖੁਸ਼ੀ ਵਿੱਚ ਕਿੰਨੇ ਚਾਵਾਂ ਦੇ ਨਾਲ ਰੀਬਨ ਕਟਾਈ ਦੀ ਰਸਮ ਵੀ ਕੀਤੀ। ਸੱਚੀ ਦੋਸਤੋ, ਜਦੋਂ ਪਰਮਾਤਮਾ ਗਰੀਬੀ ਵਿੱਚੋਂ ਬੰਦੇ ਦੀ ਬਾਂਹ ਫੜਦਾ, ਪਤਾ ਹੀ ਨਹੀਂ ਲੱਗਦਾ ਕਦੋਂ ਬੰਦੇ ਨੂੰ ਅਮੀਰ ਬਣਾ ਦਿੰਦਾ। ਇਹ ਵੀਰ ਆਪਣੇ ਮਾਂ-ਪਿਓ ਦੇ ਸੰਸਕਾਰਾਂ ਦੇ ਨਾਲ ਤੇ ਉਹਨਾਂ ਦੀ ਸੋਚ ਦੇ ਨਾਲ ਇੱਥੋਂ ਤੱਕ ਪਹੁੰਚਿਆ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।